ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਠਿੰਡਾ ਪੁਲਿਸ ਵਚਨਬੱਧ ਹੈ ਕਿ ਬਠਿੰਡਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਾਇਆ ਜਾਵੇ। ਇਸ ਲਈ ਅਸੀਂ ਜੰਗੀ ਪੱਧਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਵੱਡੀ ਪੱਧਰ ਤੇ ਪਰਚੇ ਦਰਜ ਕਰਕੇ ਨਸ਼ਾ ਤਸਕਰਾਂ ਤੋਂ ਰਿਕਵਰੀ ਕਰਵਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ। ਇਸ ਮੁਹਿੰਮ ਨੂੰ ਹੋਰ ਕਾਰਗਰ ਬਣਾਉਣ ਲਈ, ਹੋਰ ਇਫੈਕਟਿਵ ਬਣਾਉਣ ਲਈ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਜੋ ਕਾਲੀ ਕਮਾਈ ਉਹਨਾਂ ਵੱਲੋਂ ਯੂਜ਼ ਕਰਕੇ ਜੋ ਪ੍ਰਾਪਰਟੀਆਂ ਬਣਾਈਆਂ ਗਈਆਂ, ਜਿਵੇਂ ਕਿ ਜ਼ਮੀਨ ਹੋਵੇ, ਚਾਹੇ ਉਹ ਦੁਕਾਨ ਹੋਵੇ, ਚਾਹੇ ਉਹ ਗੱਡੀ ਹੋਵੇ, ਚਾਹੇ ਮੋਟਰਸਾਈਕਲ ਹੋਵੇ, ਉਹਨਾਂ ਨੂੰ ਵੀ ਅਸੀਂ ਫਰੀਜ਼ ਕਰਾਉਣ ਦੀ ਇੱਕ ਮੁਹਿੰਮ ਆਰੰਭੀ ਹੈ। ਉਸੇ ਤਹਿਤ ਅੱਜ ਪਿੰਡ ਡਿੱਖ ਵਿਖੇ ਇੱਕ 40 ਕਨਾਲ ਦੀ ਜਿਹੜੀ ਜ਼ਮੀਨ ਹੈਗੀ ਹੈ, ਬਲਜੀਤ ਕੌਰ ਵਾਈਫ ਆਫ ਵਿਸ਼ਾਲ ਸ਼ਰਮਾ, ਉਸ ਦੀ ਮਾਲਕੀ ਹੈ। ਇਹ ਕੁੱਲ ਇਹਦੀ ਜਿਹੜੀ ਕੀਮਤ ਹੈ 58 ਲੱਖ ਹੈ। ਇਸ ਦੇ ਅਸੀਂ ਫਰੀਜ਼ਿੰਗ ਆਰਡਰ ਜਿਹੜੇ ਹੈਗੇ ਆ ਉਹ ਹਾਸਲ ਕਰਕੇ ਅੱਜ ਇਹਨੂੰ ਫਰੀਜ਼ਿੰਗ ਆਰਡਰ ਲਾਏ ਆ। ਇਹ ਜ਼ਮੀਨ ਮਾਲ ਮਹਿਕਮੇ ਚ ਇੰਦਰਾਜ ਕਰਵਾਇਆ ਗਿਆ, ਨਾ ਤਾਂ ਅੱਗੇ ਵੇਚ ਸਕਦੇ ਆ, ਨਾ ਹੀ ਇਹਨੂੰ ਟਰਾਂਸਫਰ ਕਰ ਸਕਦੇ ਆ ਤੇ ਨਾ ਹੀ ਇਸ ਤੇ ਕੋਈ ਲੋਨ ਲੈ ਸਕਦੇ ਆ। ਬਾਲਿਆਂਵਾਲੀ ਦਾ ਥਾਣੇ ਦਾ ਪਿੰਡ ਡਿੱਖ, ਸਬ ਡਿਵੀਜ਼ਨ ਮੌੜ 'ਚ ਇਹ ਜ਼ਮੀਨ ਪੈਂਦੀ ਹੈ। ਇਸ ਮੌਕੇ ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਮਾੜਾ ਕੰਮ ਛੱਡ ਦਿਓ। ਐਂਡ 'ਚ ਇਹਦੇ 'ਚ ਕੁਝ ਰਿਜ਼ਲਟ ਨਹੀਂ ਨਿਕਲਣਾ, ਜ਼ੀਰੋ ਰਿਜ਼ਲਟ ਨਿਕਲਣਾ। ਨਾਲੇ ਤਾਂ ਤੁਸੀਂ ਜੇਲ੍ਹ ਜਾਓਗੇ, ਨਾਲੇ ਸਾਰੇ ਸਮਾਜ ਦਾ ਨੁਕਸਾਨ ਕਰ ਰਹੇ ਹੋ, ਨਾਲੇ ਜੋ ਤੁਸੀਂ ਪ੍ਰਾਪਰਟੀ ਇਹ ਕਾਲੀ ਕਮਾਈ ਕਰਕੇ ਤੁਸੀਂ ਇਹ ਹਾਸਲ ਕਰੋਗੇ, ਉਹ ਅਸੀਂ ਜ਼ਬਤ ਕਰ ਲੈਣੀ ਹੈ। ਤੇ ਕੁੱਲ ਮਿਲਾ ਕੇ ਅੱਜ ਦੀ ਡੇਟ ਵਿੱਚ ਬਠਿੰਡਾ ਪੁਲਿਸ ਵੱਲੋਂ ਤਕਰੀਬਨ ਜਿਹੜੇ 26 ਇਸ ਤਰ੍ਹਾਂ ਦੀ ਜਿਹੜੀ ਜ਼ਮੀਨ ਹੈ ਅਸੀਂ ਆਇਡੈਂਟੀਫਾਈ ਕਰਕੇ, ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਕੇਸ ਭੇਜੇ ਗਏ ਆ, ਜਿਨ੍ਹਾਂ ਦੇ ਕੁਝ ਦੇ ਆਰਡਰ ਅਸੀਂ ਹਾਸਲ ਕਰ ਲਏ ਆ ਤੇ ਕੁਝ ਦੇ ਜਿਹੜੇ ਆਰਡਰ ਹੈਗੇ ਆ ਫਰੀਜ਼ਿੰਗ, ਉਹ ਆਉਣ ਵਾਲੇ ਸਮੇਂ 'ਚ ਹਾਸਲ ਕਰ ਲਾਂਗੇ। ਆਉਣ ਵਾਲੇ ਸਮੇਂ 'ਚ ਦੇਖੋਗੇ ਤੁਸੀਂ ਵੀ ਇਸ ਜਿਹੜੀਆਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਨੂੰ ਫਰੀਜ਼ ਕਰਾਉਣਾ, ਜ਼ਬਤ ਕਰਾਉਣਾ ਦੀ ਜਿਹੜੀ ਮੁਹਿੰਮ ਹੈਗੀ ਹੈ, ਇਹਨੂੰ ਜੰਗੀ ਪੱਧਰ ਤੇ ਛੇੜਿਆ ਜਾਊਗਾ ਤੇ ਹੋਰ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ ਫਰੀਜ਼ ਕਰਾਈਆਂ ਜਾਣਗੀਆਂ।
ਕਿੰਨੀ ਜ਼ਮੀਨ ਹੈ ਜੀ, ਕੋਈ ਵੀ ਦੱਸੋ।
ਮੈਂ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਆਪਣਾ ਇਹ ਗੋਰਖ ਧੰਦਾ, ਕਾਲਾ ਧੰਦਾ ਜਿਹੜਾ ਛੱਡ ਕੇ ਸਮਾਜ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਸਾਡੀ ਜਿਹੜੀ ਪੀੜ੍ਹੀ ਹੈਗੀ ਬਰਬਾਦ ਹੋ ਰਹੀ।
ਤਸਕਰਾਂ ਦੀਆਂ ਜਿਹੜੀ ਆਇਡੈਂਟੀਫਾਈ ਕਰਕੇ ਉਹਨੂੰ ਫਰੀਜ਼ ਕਰਾ ਕੇ
ਸਾਡੇ ਨੋਟਿਸ ਦੇ ਵਿੱਚ ਇੱਕ ਜਿਹੜੀ ਅਫਵਾਹ ਵਾ ਉਹ ਆਈ ਆ, ਜਿਹਦੇ ਵਿੱਚ ਇਹ ਗੱਲ ਫੈਲਾਈ ਜਾ ਰਹੀ ਹੈ ਕੁਝ ਇੱਕ ਸ਼ਰਾਰਤੀ ਅਨਸਰਾਂ ਵੱਲੋਂ ਕਿ ਕੱਲ੍ਹ ਬਠਿੰਡਾ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਪੁਲਿਸ ਨੇ ਕੋਈ ਟਰਾਂਸਪੋਰਟਰਸ ਤੇ ਜਾਂ ਕੋਈ ਟਰੱਕ ਡਰਾਈਵਰਸ ਤੇ ਲਾਠੀ ਚਾਰਜ ਕੀਤਾ। ਇਹਦੀ ਅਸੀਂ ਵੈਰੀਫਾਈ ਜਿਹੜਾ ਇਹਨੂੰ ਕਰਵਾਇਆ ਗਿਆ ਇੱਕ ਆਈਪੀਐਸ ਅਫਸਰ ਤੋਂ, ਔਰ ਇਹ ਬਿਲਕੁਲ ਬੇਬੁਨਿਆਦ ਔਰ ਕਿਸੇ ਨੇ ਗਲਤ ਅਫਵਾਹ ਫੈਲਾਈ ਹੈ। ਕੋਈ ਲਾਠੀ ਚਾਰਜ ਨਹੀਂ ਹੋਇਆ ਔਰ ਕਿਸੇ ਢੰਗ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੁਲਿਸ ਦਾ ਜਾਂ ਡਰਾਈਵਰਸ ਦਾ ਤਕਰਾਰ ਨਹੀਂ ਹੋਇਆ। ਸੋ ਇਹ ਮੈਂ ਅਪੀਲ ਕਰਦਾ ਸਾਰੇ ਆਪਦੇ ਡਰਾਈਵਰ ਭਰਾਵਾਂ ਨੂੰ, ਟਰਾਂਸਪੋਰਟਰਸ ਨੂੰ, ਵੀ ਉਹ ਆਪਣਾ ਕੰਮ ਜਿਹੜਾ ਹੈ ਉਹ ਰੂਟੀਨ ਮੁਤਾਬਕ ਜਿਹੜਾ ਉਹ ਚੱਲਦਾ ਰੱਖਣ। ਪੰਜਾਬ ਸਰਕਾਰ ਤਤਪਰ ਆ, ਉੱਥੇ ਵੀ ਮੀਟਿੰਗ ਜਿਹੜੀ ਸਬ ਕਮੇਟੀ ਦੀ ਤੈਅ ਹੋਈ ਸੀ, ਅੱਜ ਵੀ ਮੀਟਿੰਗ ਹੋਈ ਆ, ਔਰ ਫਰਦਰ ਜਿਹੜਾ ਵੀ ਇਹਨਾਂ ਦਾ ਮਸਲਾ ਹੈਗਾ ਵਾ ਉਹ ਜਲਦ ਤੋਂ ਜਲਦ ਸਰਕਾਰ ਵੀ ਚਾਹੁੰਦੀ ਹੈ ਵੀ ਉਹਦਾ ਕੋਈ ਨਾ ਕੋਈ ਹੱਲ ਨਿਕਲੇ। ਸੋ ਇਹਦੇ ਨਾਲ ਆਮ ਕਿਸੇ ਵੀ ਨਾਗਰਿਕ ਨੂੰ ਕਿਸੇ ਵੀ ਢੰਗ ਦਾ ਕਿਸੇ ਵੀ ਗੱਲ ਕਰਕੇ ਕੋਈ ਵੀ ਪ੍ਰੋਬਲਮ ਨਾ ਆਵੇ, ਕੋਈ ਵੀ ਇਨਕਨਵੀਨੀਅੰਸ ਨਾ ਹੋਵੇ। ਔਰ ਸਾਰਿਆਂ ਨੂੰ ਅਪੀਲ ਕਰਦਾ ਮੈਂ ਕਿ ਉਹ ਆਪਦਾ ਜਿਹੜਾ ਹੈਗਾ ਟਰਾਂਸਪੋਰਟਰ ਭਰਾ, ਡਰਾਈਵਰਸ, ਇਹ ਸਾਰਾ ਆਪਣਾ ਕੰਮ ਜਿਹੜਾ ਰੂਟੀਨ ਮੁਤਾਬਕ ਚੱਲਦਾ ਰੱਖਣ। ਔਰ ਜੋ ਵੀ ਕਿਤੇ ਵੀ ਇਹ ਰਸਤੇ 'ਚ ਪੰਜਾਬ 'ਚ ਜਿੱਥੇ ਵੀ ਇਹ ਆਪਦੇ ਟਰੱਕ ਤੇ ਜਾਂ ਆਪਦੇ ਵਹੀਕਲਸ ਨੂੰ ਲੈ ਕੇ ਜਾਣਗੇ, ਸਾਰੀ ਜਗ੍ਹਾ ਦੇ ਵਿੱਚ ਪੁਲਿਸ ਉਹਨਾਂ ਨੂੰ ਪੂਰੀ ਪ੍ਰੋਟੈਕਸ਼ਨ ਦਊਗੀ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸੇ ਵੀ ਢੰਗ ਦਾ ਨਜਾਇਜ਼ ਜਿਹੜਾ ਹੈਗਾ ਵਾ ਉਹ ਪਰ ਵੀ ਨਹੀਂ ਮਾਰਨ ਦਿੱਤਾ ਜਾਊਗਾ।